ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਕੱਲ ਸੀਗੀ 8 ਪੋਹ ਤੇ ਕੱਲ ਦੇ ਦਿਨ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਹੋਈ ਸੀ ਅਤੇ ਕੱਲ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਚਮਕੌਰ ਦੀ ਗੜ੍ਹੀ ਨੂੰ ਤਾੜੀ ਮਾਰ ਕੇ ਛੱਡਿਆ ਸੀ। ਤੇ ਅੱਜ 9 ਪੋਹ ਆ ਤੇ ਆਓ ਅੱਜ ਆਪਾਂ 9 ਪੋਹ ਦਾ ਇਤਿਹਾਸ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ, ਅੱਜ ਤੁਸੀਂ ਮੈਨੂੰ 9 ਪੋਹ ਦਾ ਇਤਿਹਾਸ ਦੱਸੋ ਕਿ ਅੱਜ ਦੇ ਦਿਨ ਸਿੱਖ ਇਤਿਹਾਸ 'ਚ ਕੀ ਵਾਪਰਿਆ ਸੀ।
ਆਪਾਂ ਕੱਲ੍ਹ ਸੁਣਿਆ ਸੀ ਪੁੱਤ ਕਿ 8 ਪੋਹ ਨੂੰ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਜਾਮ ਪੀ ਜਾਂਦੇ ਨੇ, ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦ ਹੁੰਦੇ ਨੇ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਹਾਂਜੀ। ਹਾਂਜੀ।
ਤੇ ਪੰਜ ਸਿੰਘ ਪੰਜ ਪਿਆਰਿਆਂ ਦੇ ਰੂਪ ਵਿੱਚ, ਖਾਲਸਾ ਪੰਥ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰਦੇ ਨੇ ਕਿਲ੍ਹਾ ਛੱਡ ਕੇ ਜਾਣ ਲਈ, ਗੜ੍ਹੀ ਛੱਡ ਕੇ ਜਾਣ ਵਾਸਤੇ, ਕਿ ਗੁਰੂ ਮਹਾਰਾਜ ਖਾਲਸੇ ਪੰਥ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਜਦੋਂ ਗੜ੍ਹੀ ਨੂੰ ਛੱਡ ਕੇ ਜਾਣ ਦਾ ਫੈਸਲਾ ਲੈਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਚੋਲਾ, ਆਪਣੀ ਕਲਗੀ, ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਦੇ ਨੇ, ਉਹਨਾਂ 'ਤੇ ਕਿਰਪਾ ਕਰਦੇ ਨੇ, ਉਹਨਾਂ ਨੂੰ ਬਖਸ਼ਦੇ ਨੇ।
ਹਾਂਜੀ।
ਤੇ ਤੁਰਨ ਲੱਗੇ ਤੁਹਾਨੂੰ ਦੱਸਿਆ ਸੀ ਵੀ ਆਪਣਾ ਜੋੜਾ ਵੀ ਚਰਨਾਂ ਤੋਂ ਲਾਹ ਦਿੰਦੇ ਨੇ ਕਿ ਮੇਰੇ ਸਿੰਘਾਂ ਦੇ ਪਵਿੱਤਰ ਸਰੀਰ ਜਿਹੜੇ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋਏ ਨੇ, ਉਹਨਾਂ ਦੇ ਸਰੀਰ ਪਏ ਹੋਣਗੇ, ਸਾਹਿਬਜ਼ਾਦਿਆਂ ਦੇ ਸਰੀਰ ਪਏ ਨੇ, ਪਵਿੱਤਰ ਦੇਹਾਂ ਉਹਨਾਂ ਦੀਆਂ ਪਈਆਂ ਨੇ ਮੈਦਾਨੇ ਜੰਗ ਦੇ ਵਿੱਚ, ਕਿ ਸਾਡਾ ਜੋੜਾ ਕਿਤੇ ਗਲਤੀ ਨਾਲ ਵੀ ਉਹਨਾਂ ਦੇ ਪਵਿੱਤਰ ਦੇਹਾਂ ਨੂੰ ਛੂਹ ਨਾ ਜਾਵੇ।
ਹਾਂਜੀ। ਛੂਹ ਨਾ ਜਾਵੇ।
ਐਡੀ ਮਹਾਨਤਾ ਆਪਣੇ ਕੌਮ ਦੇ ਵਿੱਚ ਸ਼ਹੀਦਾਂ ਦੀ, ਸਿੰਘਾਂ ਦੀ, ਜਿਹੜੇ ਸ਼ਹੀਦੀ ਜਾਮ ਪੀਂਦੇ ਨੇ। ਤੇ ਤਾੜੀ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਲੰਘਦੇ ਨੇ ਤੇ ਭਾਈ ਦਇਆ ਸਿੰਘ ਜੀ, ਭਾਈ ਮਹਾ ਸਿੰਘ ਜੀ ਹੁਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨੇ।
ਹਾਂਜੀ।
ਤੇ ਭਾਈ ਦਇਆ ਸਿੰਘ ਇੱਛਾ ਪ੍ਰਗਟ ਕਰਦੇ ਨੇ ਬੜੇ ਸਾਹਿਬਜ਼ਾਦਿਆਂ ਨੂੰ ਵੀ ਆਪਾਂ ਸੰਸਕਾਰ ਕਰੀਏ, ਹੈ ਨਾ, ਤੇ ਬੈਰਾਗ ਵੀ ਕਰਦੇ ਨੇ।
ਹਾਂਜੀ। ਸੰਸਕਾਰ ਕਰੀਏ। ਹਾਂਜੀ।
ਤੇ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖਾਂ ਨੂੰ ਤੇ ਆਪਣੇ ਪੁੱਤਰਾਂ ਨੂੰ ਬਰਾਬਰ ਰੱਖਿਆ, ਸਿੱਖਾਂ ਨੂੰ ਪੁੱਤਰਾਂ ਤੋਂ ਉੱਪਰ 'ਚ ਹੀ ਰੱਖਿਆ, ਸਿੱਖਾਂ ਦੇ ਉੱਤੇ ਜੀ ਆਪਣੇ
ਹਾਂਜੀ।
ਸਾਹਿਬਜ਼ਾਦਿਆਂ ਨੂੰ ਕੁਰਬਾਨ ਕਰ ਦਿੱਤਾ, ਆਪਣੇ ਲਾਲਾਂ ਨੂੰ ਕੁਰਬਾਨ ਕਰਤਾ ਸਾਡੇ ਤੋਂ। ਫਿਰ ਗੁਰੂ ਸਾਹਿਬ ਜੰਗਲ ਦਾ ਰਸਤਾ, ਕਾਲੀ ਬੋਲੀ ਰਾਤ, ਹਨੇਰੀਆਂ ਰਾਤਾਂ ਨੇ ਤੇ ਭਾਈ ਦਇਆ ਸਿੰਘ ਜੀ ਹੋਣੀ ਮਹਾਰਾਜ ਤੋਂ ਵਿਛੜ ਜਾਂਦੇ ਨੇ, ਪਰ ਉੱਦਾਂ ਮਹਾਰਾਜ ਨੇ ਨਿਸ਼ਾਨਦੇਹੀ ਕੀਤੀ ਹੁੰਦੀ ਹੈ ਵੀ ਆਪਾਂ ਇਸ ਰਸਤੇ ਮਾਰਗ ਜਾਣਾ।
ਹਾਂਜੀ। ਅੱਛਾ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਗੇ ਚਰਨ ਨੇ, ਤੈਨੂੰ ਮੈਂ ਕੱਲ੍ਹ ਵੀ ਦੱਸਿਆ ਪੁੱਤ ਕਿ ਜੰਗਲਾਂ ਦਾ ਰਾਹ
ਹਾਂਜੀ, ਸਾਰੇ ਪਾਸੇ ਜੰਗਲ ਹੀ ਜੰਗਲ ਨੇ।
ਹੈ ਨਾ, ਝਾੜੀਆਂ ਨੇ, ਕਸੁਸਰਾ, ਹਾਂ ਜੰਗਲ ਹੀ ਜੰਗਲ ਆ ਸਾਰੇ ਪਾਸੇ, ਇੰਨੀ ਆਬਾਦੀ, ਸੜਕਾਂ ਤਾਂ ਨਹੀਂ ਸੀ ਬਣੀਆਂ ਹੋਈਆਂ। ਤੇ ਮਹਾਰਾਜ ਦੇ ਚਰਨਾਂ ਨੂੰ ਕੰਡਿਆਂ ਨੇ ਛੂਹਿਆ, ਜਾਮਾ ਲੀਰੋ ਲੀਰ ਹੋ ਜਾਂਦਾ ਮਹਾਰਾਜ ਦਾ, ਝਾੜੀਆਂ ਚੋਂ ਲੰਘਦਿਆਂ ਦਾ, ਜੰਗਲਾਂ ਚੋਂ ਲੰਘਦਿਆਂ ਦਾ। ਤੇ ਕਰਦੇ ਕਰਦੇ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਾਮਾ ਲੀਰੋ ਲੀਰ ਹੋ ਜਾਂਦਾ, ਗੁਰੂ ਸਾਹਿਬ ਦੇ ਚਰਨਾਂ ਨੂੰ ਕੰਡੇ ਕੰਡੇ ਵੱਜਦੇ ਨੇ, ਮਹਾਰਾਜ ਦੇ ਬਸਤਰ ਸ਼ਸਤਰ ਸਾਰੇ ਤਾਂ ਮਹਾਰਾਜ ਗੁਰੂ ਸਾਹਿਬ ਉੱਥੇ ਦੇ ਆਉਂਦੇ ਹਨਾ।
ਹਾਂਜੀ।
ਤੇ ਮਹਾਰਾਜ ਗੁਰੂ ਸਾਹਿਬ ਦੇ ਕੋਲ ਆਪਣੀ ਸ਼ਮਸ਼ੀਰ ਹੁੰਦੀ ਆ।
ਅੱਛਾ ਜੀ।
ਤੇ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚ ਜਾਂਦੇ ਨੇ ਕਰਦੇ, ਰਾਤੋਂ ਰਾਤ ਚੱਲੇ ਆਉਂਦੇ।
ਅੱਛਾ ਜੀ।
ਤੇ ਫਿਰ ਇੱਥੇ ਖੂਹ ਹੁੰਦਾ, ਖੂਹ ਦੀ ਟਿੰਡ
ਮਾਛੀਵਾੜੇ ਦੇ ਜੰਗਲ 'ਚ ਖੂਹ?
ਜੰਗਲ 'ਚ, ਹਾਂ, ਜਿੱਥੇ ਨਹੀਂ ਪੁੱਤ, ਉੱਥੇ ਖੂਹ ਸੀਗਾ।
ਆਪਣੇ ਆਪ ਹੀ ਖੂਹ ਬਣਿਆ ਹੋਇਆ ਹੈ? ਅੱਛਾ, ਖੂਹ ਬਣਾਇਆ ਗਿਆ।
ਹਾਂ, ਬਾਗ ਦੇ ਵਿੱਚ ਖੂਹ ਸੀਗਾ।
ਅੱਛਾ ਜੀ।
ਤੇ ਉੱਥੇ ਗੁਰੂ ਸਾਹਿਬ ਆ ਕੇ ਠਹਿਰ ਰੁਕਦੇ ਨੇ।
ਅੱਛਾ ਜੀ। ਉਹ ਖੂਹ ਕੋਲ?
ਖੂਹ ਤੇ, ਹਾਂ, ਭਾਈ ਗੁਲਾਬੇ ਦਾ ਖੂਹ ਸੀਗਾ, ਉੱਥੇ ਆ ਕੇ ਗੁਰੂ ਸਾਹਿਬ ਰੁਕਦੇ ਨੇ, ਹੈ ਨਾ, ਵਿਸ਼ਰਾਮ ਕਰਦੇ ਨੇ।
ਅੱਛਾ ਜੀ।
ਤੇ ਖੂਹ 'ਤੇ ਪਹਿਲਾਂ ਇੱਕ ਮੋਟਰਾਂ ਨਹੀਂ ਸੀ ਲੱਗੀਆਂ ਹੁੰਦੀਆਂ, ਉਹ ਆਪਾਂ ਦੇਖੀਆਂ ਸੀ ਨਾ ਹਲਟੀਆਂ ਜਿਹੀਆਂ, ਉਹ ਖੂਹ 'ਚ ਉਹ ਟਿੰਡਾਂ ਹੁੰਦੀਆਂ ਨੇ ਜਿਹਦੇ ਨਾਲ ਪਾਣੀ ਕੱਢਿਆ ਜਾਂਦਾ ਸੀਗਾ।
ਹਾਂਜੀ ਹਾਂਜੀ।
ਉਹਦੀ ਟਿੰਡ ਨੂੰ ਸਿਰਹਾਣੇ ਲਾ ਕੇ ਤੇ ਉੱਥੇ ਵਿਸ਼ਰਾਮ ਕਰਦੇ ਨੇ।
ਅੱਛਾ ਜੀ। ਟਿੰਡ ਨੂੰ ਸਰ੍ਹਾਣਾ ਲਾ।
ਟਿੰਡ ਨੂੰ ਉੱਥੇ ਕਿਹੜਾ ਸਿਰਹਾਣਾ ਸੀ ਕੋਈ, ਕੰਡਿਆਂ ਦੀ ਸੇਜ ਸਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਕੰਡਿਆਂ ਦੀ ਉੱਥੇ ਪੱਥਰਾਂ ਦੀ ਸੇਜ ਦੇ ਉੱਤੇ ਹੀ ਖੂਹ ਦੇ ਮੌਣ 'ਤੇ ਹੀ
ਹਾਂਜੀ, ਅੱਛਾ ਠੀਕ ਹੈ ਜੀ। ਹਾਂਜੀ।
ਤੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕਰਦੇ ਆ।
ਅੱਛਾ ਜੀ।
ਤੇ ਉੱਥੇ ਇੱਕ ਜਿੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਆਪਾਂ ਦਰਸ਼ਨ ਕਰਨ ਵੀ ਜਾਂਦੇ ਹਾਂ, ਆਪਾਂ ਹੁਣ ਵੀ ਜਾਵਾਂਗੇ, ਮਾਛੀਵਾੜੇ ਜਾਂਦੇ ਹਾਂ ਆਪਾਂ ਨਾ ਗੁਰਦੁਆਰਾ ਚਰਨ ਕਮਲ ਸਾਹਿਬ, ਉੱਥੇ ਕਿਉਂਕਿ ਗੁਰੂ ਸਾਹਿਬ ਦੇ ਉੱਥੇ ਚਰਨ ਟਿਕੇ ਸੀਗੇ, ਇਸ ਕਰਕੇ ਉੱਥੇ ਗੁਰਦੁਆਰਾ ਸਾਹਿਬ ਦਾ ਨਾਮ ਵੀ ਚਰਨ ਕਮਲ ਸਾਹਿਬ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਕਰਕੇ।
ਹਾਂਜੀ ਹਾਂਜੀ। ਚਰਨ ਕਮਲ ਸਾਹਿਬ।
ਤੇ ਗੁਰੂ ਸਾਹਿਬ ਦੇ ਚਰਨੀ ਨੂੰ ਜਦੋਂ ਭਾਈ ਸਾਹਿਬ ਹੋਣੀ ਮਹਾਰਾਜ ਨੂੰ ਲੱਭਦੇ ਹੋਏ, ਭਾਈ ਦਇਆ ਸਿੰਘ ਹੋਣੀ, ਭਾਈ ਮਹਾਂ ਸਿੰਘ ਹੋਣੀ, ਤੇ ਪਿੱਛੇ ਪਿੱਛੇ ਆਉਂਦੇ ਆ, ਜਦੋਂ ਆ ਕੇ ਦੇਖਦੇ ਆ, ਵਿਸ਼ਰਾਮ ਕਰਦੇ ਆ, ਤਾਂ ਬੜਾ ਵੈਰਾਗ ਕਰਦੇ ਆ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਚੋਂ ਖੂਨ, ਬਸਤਰ ਕੰਡਿਆਂ ਨਾਲ ਲੀਰੋ ਲੀਰ ਹੋਏ ਹੋਏ ਹਨ।
ਹਾਂਜੀ।
ਵੀ ਕੈਸਾ ਉਹ ਸਮਾਂ, ਭਿਆਨਕ ਸਮਾਂ ਸੀਗਾ। ਪਰ ਗੁਰੂ ਸਾਹਿਬ ਨੂੰ ਕੋਈ ਮਲਾਲ ਨਹੀਂ, ਇਸ ਚੀਜ਼ ਦਾ ਕੋਈ ਦੁੱਖ ਨਹੀਂ। ਉਹ ਇਹੋ ਜਿਹੇ ਉਹਦੇ ਵਿੱਚ ਵੀ ਜਿਵੇਂ ਆਪਾਂ ਦੁਨਿਆਵੀ ਲੋਕ ਦੁੱਖ ਮਨਾਉਂਦੇ ਹਾਂ, ਪਰ ਗੁਰੂ ਸਾਹਿਬ ਇੰਨੀ ਚੜ੍ਹਦੀ ਕਲਾ ਦੇ ਵਿੱਚ ਸੀਗੇ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਤੋਂ ਬਾਅਦ ਵੀ, ਸ਼ਹਾਦਤ ਤੋਂ ਬਾਅਦ ਵੀ ਉਹਨਾਂ ਨੇ ਗਮ ਨਹੀਂ ਕੀਤਾ, ਉਹਨਾਂ ਨੇ ਸ਼ੁਕਰ ਕੀਤਾ।
ਹਾਂਜੀ।
ਉਹਨਾਂ ਨੇ ਇਸੇ ਸਥਾਨ ਤੇ ਸ਼ਬਦ ਉਚਾਰਿਆ। ਆਪਾਂ ਸ਼ਬਦ ਤੁਹਾਨੂੰ ਕੰਠ ਆ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਇੱਥੇ ਹੀ ਉਚਾਰਿਆ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸ਼ਬਦ ਦਾ ਉਚਾਰਨ ਜੰਗਾਂ ਯੁੱਧਾਂ ਦੇ ਵਿੱਚ ਵੀ ਦੇ ਗੁਰੂ ਸਾਹਿਬ ਬਾਣੀ ਉਚਾਰ ਰਹੇ ਨੇ।
ਹਾਲ ਮੁਰੀਦਾਂ ਦਾ ਕਹਿਣਾ। ਅੱਛਾ ਜੀ।
ਇਹ ਗੁਰੂ ਗੋਬਿੰਦ ਸਾਹਿਬ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਤੋਂ ਡਰਨਾ, ਨਾਗ ਨਿਵਾਸਾਂ ਤੇ।
ਹਾਲ ਮੁਰੀਦਾਂ ਦਾ ਕਹਿਣਾ।
ਇੰਨੇ ਦੁੱਖ ਤੇ ਉਹਦੇ ਵਿੱਚ ਵੀ, ਘੜੀਆਂ ਦੇ ਵਿੱਚ ਵੀ ਇੰਨੇ ਕਸ਼ਟ, ਆਪਾਂ ਸੰਸਾਰੀ ਲੋਕ ਤਾਂ ਸੋਚਦੇ ਵੀ ਇੰਨਾ ਕਸ਼ਟ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਮੇਸ਼ਰ ਦੇ ਆਪਣੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਨੇ, ਗੁਰਬਾਣੀ ਉਚਾਰਨ ਕਰ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਹੈ ਨਾ, ਸ਼ੁਕਰ 'ਚ ਨੇ।
ਹਾਂਜੀ ਹਾਂਜੀ।
ਜੰਗਲ 'ਚ ਬੈਠ ਕੇ ਵੀ, ਕੰਡਿਆਂ ਦੀ ਸੇਜ 'ਤੇ ਵੀ ਪੈ ਕੇ ਵੀ, ਟਿੰਡ ਦਾ ਸਿਰਹਾਣਾ ਲਾ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਨੇ।
ਹਾਂਜੀ। ਮਾਂ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਫਿਰ ਕਿੱਥੇ ਗਏ?
ਉਹ ਪੁੱਤਰ ਰਾਤ ਤੁਹਾਨੂੰ ਸੁਣਾਇਆ ਸੀ ਕਿ ਜਦੋਂ ਗੰਗੂ ਦੇ ਮਨ 'ਚ ਲਾਲਚ ਆ ਜਾਂਦਾ, ਗੰਗੂ ਦੀ ਮਾਤਾ ਉਹਨੂੰ ਸਮਝਾਉਂਦੇ ਆ ਵੀ ਲਾਲਚ ਨਾ ਕਰ ਆਪਾਂ, ਕਿਉਂਕਿ ਉਹ ਗੁਰੂ ਸਾਹਿਬ ਦੇ ਪ੍ਰੇਮੀ ਆ, ਪਰ ਗੰਗੂ ਦੀ ਮੱਤ ਤੇ ਪਰਦਾ ਪੈ ਜਾਂਦਾ,
ਹਾਂਜੀ। ਅੱਛਾ ਜੀ। ਅੱਛਾ, ਲਾਲਚ 'ਚ ਆ ਜਾਂਦਾ।
ਲਾਲਚ 'ਚ ਆ ਜਾਂਦਾ। ਇੱਕ ਤਾਂ ਮੋਹਰਾਂ ਦਾ ਲਾਲਚ ਆ ਗਿਆ, ਮੋਹਰਾਂ ਚੋਰੀ ਕਰ ਲਈਆਂ, ਤੇ ਉਹ ਆਪਣੀ ਗਲਤੀ ਮੰਨਣ ਦੀ ਬਜਾਏ ਬਾਹਰ ਨਿਕਲ ਕੇ ਰੌਲਾ ਪਾਉਂਦਾ, ਹੈ ਨਾ।
ਹਾਂਜੀ।
ਮਾਤਾ ਜੀ ਜਦੋਂ ਰੋਕਦੇ ਆ ਤਾਂ ਫਿਰ ਮਾਤਾ ਜੀ ਉਹਨੂੰ ਸਮਝਾਉਂਦੇ ਆ ਵੀ ਇਹ ਕੰਮ ਨਾ ਕਰ, ਪਰ ਉਹ ਕਿੱਥੇ ਮੰਨਦਾ, ਕਿਉਂਕਿ ਉਹਨੂੰ ਬਹਾਨਾ ਚਾਹੀਦਾ ਸੀਗਾ।
ਹਾਂਜੀ।
ਉਹ ਰਾਤ ਔਖੀ ਸੌਖੀ ਲੰਘਦੀ ਆ ਤੇ ਉਹ ਨਾ ਤੜਕਿਓਂ ਹੀ ਮੋਰਿੰਡੇ ਕੋਤਵਾਲੀ ਉਹਨੂੰ ਨੇੜੇ ਪੈਂਦੀ ਆ, ਉਹਨਾਂ ਨੂੰ ਖੇੜੀ ਪਿੰਡ ਨੂੰ ਮੋਰਿੰਡੇ ਦੀ ਕੋਤਵਾਲੀ ਉਹਨਾਂ ਸਮਿਆਂ ਦੇ ਵਿੱਚ ਨੇੜੇ ਪੈਂਦੀ ਸੀ।
ਅੱਛਾ ਜੀ।
ਉਹ ਰਾਤੋਂ ਰਾਤ ਤੜਕਸਾਰ ਉੱਥੇ ਪਹੁੰਚਦਾ, ਮੋਰਿੰਡੇ ਕੋਤਵਾਲੀ 'ਚ ਖਬਰ ਕਰਦਾ, ਇਨਾਮ ਦਾ ਲਾਲਚੀ ਹੋ ਜਾਂਦਾ ਨਾ ਵੀ ਸਰਕਾਰ ਤੋਂ, ਮੁਗਲ ਸਲਤਨਤ ਤੋਂ ਮੈਨੂੰ ਇਨਾਮ ਦੀ ਭਾਰੀ ਰਾਸ਼ੀ ਮਿਲੂਗੀ।
ਹਾਂਜੀ। ਅੱਛਾ ਜੀ।
ਇਹ ਭੁੱਲ ਜਾਂਦਾ ਗੁਰੂ ਕੇ ਅਹਿਸਾਨ, ਗੁਰੂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਭੁੱਲ ਜਾਂਦਾ, ਉਹਨਾਂ ਤੋਂ ਲਾਲਚ ਵੱਸ ਪੈ ਜਾਂਦਾ ਨਾ।
ਹਾਂਜੀ।
ਜਦੋਂ ਇਨਸਾਨ ਲਾਲਚੀ ਹੋ ਜਾਂਦਾ ਤਾਂ ਫਿਰ ਉਹ ਭੁੱਲ ਜਾਂਦਾ, ਨੇਕੀ ਬਦੀ ਭੁੱਲ ਜਾਂਦੀ ਆ ਉਹਨੂੰ।
ਹਾਂਜੀ।
ਫਿਰ ਉਹ ਕੋਤਵਾਲੀ 'ਚ ਪਹੁੰਚਦਾ, ਉੱਥੇ ਜਾ ਕੇ ਇਤਲਾਹ ਕਰਦਾ ਵੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਤੇ ਉਹਨਾਂ ਦੇ ਛੋਟੇ ਸਪੁੱਤਰ ਸਾਹਿਬਜ਼ਾਦੇ ਵੀ ਉਹ ਮੇਰੇ ਘਰ ਨੇ, ਤੇ ਉਹ ਇਹ ਪਾਪ ਕਮਾਉਂਦਾ, ਧਰੋਹ ਕਰਦਾ ਗੁਰੂ ਘਰ ਨਾਲ।
ਹਾਂ। ਅੱਛਾ ਜੀ।
ਫਿਰ ਸਿਪਾਹੀਆਂ ਨੂੰ ਤੇ ਉਹ ਕੋਤਵਾਲ ਨੂੰ, ਮੋਰਿੰਡੇ ਦੇ ਕੋਤਵਾਲ, ਫਿਰ ਉਹਨਾਂ ਨੂੰ ਮਾਤਾ ਜੀਆਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਆ।
ਅੱਛਾ ਜੀ।
ਹਾਂਜੀ ਪੁੱਤ, ਗ੍ਰਿਫਤਾਰ ਕਰ ਲੈਂਦੇ ਆ ਤੇ ਫਿਰ ਪੁੱਤ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ।
ਫਿਰ ਕਿੱਥੇ ਲੈ ਕੇ ਜਾਂਦੇ ਆ? ਜੇਲ੍ਹ 'ਚ?
ਹਾਂ, ਕੁਛ ਇਤਿਹਾਸਕ ਆਪਣੇ ਸਿੱਖ ਇਤਿਹਾਸ ਦੇ ਕੁਛ ਸਰੋਤ ਇਹ ਦੱਸਦੇ ਨੇ ਵੀ ਉਹਨਾਂ ਨੂੰ ਤੋਰ ਕੇ ਲਿਆ ਜਾਂਦਾ, ਕਿਤੇ ਗੱਡਿਆਂ 'ਤੇ ਵੀ ਕਿਹਾ ਵੀ ਗੱਡਿਆਂ 'ਤੇ ਬਿਠਾ ਕੇ ਲੈ ਜਾਂਦਾ, ਕਿਉਂਕਿ ਉਹਨਾਂ ਲਈ ਆਪਣੇ ਲਈ ਗੁਰੂ ਮਾਤਾ ਜੀ ਸੀਗੇ, ਮਾਤਾ ਜੀ, ਮਾਤਾ ਗੁਜਰੀ ਜੀ।
ਹਾਂਜੀ।
ਤੇ ਸਾਹਿਬਜ਼ਾਦੇ ਆਪਣੇ ਲਈ ਗੁਰੂ ਸੁਪੁੱਤਰ ਸੀਗੇ, ਉਹਨਾਂ ਲਈ ਤਾਂ ਉਹ ਸਲਤਨਤ ਦੇ, ਹਾਂ, ਵਿਰੋਧ ਉਹਨਾਂ ਦੇ ਸੀ ਨਾ, ਉਹ ਦੁਸ਼ਮਣ ਲੱਗਦੇ ਸੀ ਉਹਨਾਂ ਨੂੰ, ਛੋਟੇ ਸਾਹਿਬਜ਼ਾਦੇ, ਛੋਟੇ ਬਾਲ ਵੀ।
ਉਹਨਾਂ ਦੇ ਦੁਸ਼ਮਣ ਸੀਗੇ। ਹਾਂਜੀ।
ਤੇ ਉਹ ਲੈ ਕੇ ਆਉਂਦੇ ਆ, ਕੈਦੀਆਂ ਦੀ ਤਰ੍ਹਾਂ ਸਲੂਕ ਕਰਦੇ ਆ।
ਅੱਛਾ ਜੀ।
ਬਹੁਤ ਤਸ਼ੱਦਦ ਹੁੰਦਾ ਮਾਤਾ ਜੀਆਂ ਤੇ ਵੀ, ਸਾਹਿਬਜ਼ਾਦਿਆਂ ਤੇ ਵੀ, ਕਿਉਂਕਿ ਉਹ ਸਲਤਨਤ ਦੇ ਬਾਗੀ ਸੀ ਨਾ।
ਅੱਛਾ ਜੀ।
ਤੇ ਛੋਟੀ ਜਿਹੀ ਕੋਤਵਾਲੀ ਆ, ਉੱਥੇ ਮਾਤਾ ਜੀਆਂ ਨੂੰ ਰਸਤੇ ਦੇ ਵਿੱਚ ਜਦੋਂ ਗੱਡਿਆਂ ਤੇ ਬਿਠਾ ਕੇ ਲਿਆਂਦਾ ਜਾਂਦਾ, ਤਾਂ ਜਿਵੇਂ ਮਾਤਾ ਜੀ ਭੁੱਖੇ ਨੇ, ਗੁਰੂ ਕੇ ਲਾਲ ਭੁੱਖੇ ਨੇ, ਪਿਆਸੇ ਨੇ, ਹੈ ਨਾ, ਉਦੋਂ ਵੀ ਦੁਨੀਆ ਜਿਹੜੇ ਪਿੰਡਾਂ ਦੇ ਵਿੱਚ ਲੋਕੀ ਖੇਤਾਂ 'ਚ ਕੰਮ ਕਰਦੇ ਨੇ ਜਾਂ ਕੋਈ ਰਾਹਗੀਰ ਲੰਘਿਆ ਜਾਂਦਾ, ਤਾਂ ਕੋਈ ਉਹਨਾਂ ਦੇ ਉਹਦੇ ਹਾਅ ਦਾ ਨਾਅਰਾ ਨਹੀਂ ਮਾਰਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਸਲਤਨਤ ਤੋਂ ਡਰਦੇ ਨੇ ਵੀ ਸਾਨੂੰ ਕਿਤੇ ਕੋਈ ਸਜ਼ਾ ਨਾ ਮਿਲ ਜਾਵੇ, ਕੋਈ ਅਸੀਂ ਇਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਹਾਂ ਤਾਂ ਸਾਨੂੰ ਕੋਈ ਸਜ਼ਾ ਨਾ ਮਿਲੇ, ਤਾਂ ਜਾਣੀ ਉਹ ਡਰਦੇ ਨੇ ਮਾਤਾ ਜੀਆਂ ਦੀ ਤੇ ਸਾਹਿਬਜ਼ਾਦਿਆਂ ਦੀ, ਉਹ ਕੋਈ ਮਦਦ ਨਹੀਂ ਕਰਦੇ, ਹੈ ਨਾ।
ਹਾਂਜੀ।
ਤੇ ਫਿਰ ਉਹ ਕੀ ਕਰਦੇ ਆ ਕਿ ਉੱਥੇ ਮੋਰਿੰਡੇ, ਉੱਥੇ ਕੋਤਵਾਲੀ 'ਚ ਰਾਤ ਲੈ ਆਉਂਦੇ ਆ, ਜਿੱਥੇ ਆਪਾਂ ਮੋਰਿੰਡਾ ਸਾਹਿਬ ਦਰਸ਼ਨ ਕਰਾਂਗੇ, ਹੁਣ ਵੀ ਕਰਾਂਗੇ।
ਹਾਂਜੀ।
ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ ਵੀ, ਕੋਤਵਾਲੀ ਸਾਹਿਬ ਮੋਰਿੰਡੇ।
ਆਪਾਂ ਗਏ ਸੀਗੇ ਨਾ ਮੋਰਿੰਡੇ।
ਆਪਾਂ ਗਏ ਸੀ, ਹਾਂਜੀ ਬੇਟੇ। ਉੱਥੇ ਪੁੱਤ ਉਹ ਸਥਾਨ ਬਣਿਆ ਹੋਇਆ ਹੈ ਨਾ।
ਹਾਂਜੀ।
ਉਹ ਚੀਜ਼ਾਂ ਪੁਰਾਤਨਤਾ, ਉਹ ਸਾਡਾ ਇਤਿਹਾਸ ਆ। ਉੱਥੇ ਫਿਰ ਇੱਕ ਰਾਤ ਰਹਿੰਦੇ ਆ, ਫਿਰ ਉਸ ਤੋਂ ਬਾਅਦ ਉਹ ਸੂਬਾ ਸਰਹੰਦ ਨੂੰ, ਮਤਲਬ ਰਾਤ ਨੂੰ ਉੱਥੇ ਰੱਖਿਆ ਜਾਂਦਾ ਉਹਨਾਂ ਨੂੰ, ਕੋਈ ਖਾਣ ਨੂੰ ਨਹੀਂ ਦਿੰਦਾ।
ਸੂਬਾ।
ਸੂਬੇ ਸਰਹੰਦ ਦੇ ਵਿੱਚ ਹੀ ਆਉਂਦਾ ਸੀ ਪੁੱਤ ਸਰਹੰਦ, ਉੱਥੇ ਪੇਸ਼ ਕੀਤਾ ਜਾਂਦਾ।
ਹਾਂਜੀ ਹਾਂਜੀ।
ਪਰ ਅੱਜ ਹਾਂ 9 ਪੋਹ ਦੀ ਰਾਤ ਆ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਕੱਟਦੇ ਆ।
ਫਤਿਹਗੜ੍ਹ ਸਾਹਿਬ ਜਿੱਥੇ ਆ। ਅੱਛਾ ਜੀ।
ਹਾਂਜੀ,
ਫਿਰ ਉਹਨਾਂ 'ਤੇ ਤਾਂ ਬਹੁਤ ਕਸ਼ਟ ਕੀਤਾ ਗਿਆ
ਬਹੁਤ ਕਸ਼ਟ ਸਹੇ ਨੇ।
ਨਾ। ਦੋ ਛੋਟੇ ਛੋਟੇ ਪੋਤੇ, ਮਾਤਾ ਗੁਜਰੀ ਜੀ ਦੇ ਦੋ ਛੋਟੇ ਪੋਤੇ ਨੀਹਾਂ 'ਚ ਚਿਣੇ ਗਏ, ਦੋ ਵੱਡੇ ਪੋਤੇ ਜੰਗ ਦੇ ਮੈਦਾਨ ਵਿੱਚ ਜੂਝ ਕੇ
ਜੇ ਸੰਸਾਰੀ ਆ ਸ਼ਹੀਦ ਹੋਏ ਨੇ, ਸ਼ਹੀਦੀ ਜਾਮ ਪੀ ਗਏ।
ਸ਼ਹੀਦੀ ਦਾ ਜਾਮ ਪੀ ਗਏ।
ਇਹ ਇਤਿਹਾਸ ਆ, ਸਾਨੂੰ ਇਹ ਪੜ੍ਹਨਾ ਚਾਹੀਦਾ, ਵਾਚਣਾ ਚਾਹੀਦਾ, ਸੁਣਨਾ ਚਾਹੀਦਾ, ਹੈ ਨਾ। ਸਾਨੂੰ ਆਪਣੇ ਬੱਚਿਆਂ ਨੂੰ ਸੁਣਾਉਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਇਸ ਗੌਰਵਮਈ ਇਤਿਹਾਸ ਦਾ ਪਤਾ ਹੋਵੇ, ਕਿਵੇਂ ਗੁਰੂ ਸਾਹਿਬ ਦੇ ਛੋਟੇ ਛੋਟੇ ਬਾਲਾਂ ਨੇ, ਬਾਲ ਤਾਂ ਨਹੀਂ ਸੀਗੇ ਉਹ, ਇਸੇ ਕਰਕੇ ਅਸੀਂ ਉਹਨਾਂ ਨੂੰ ਬਾਬਾ ਕਹਿ ਕੇ ਪੁਕਾਰਦੇ ਹਾਂ, ਬਾਬਾ ਕਹਿ ਕੇ ਆਪਾਂ ਵਡਿਆਉਂਦੇ ਹਾਂ, ਬੱਚੇ ਥੋੜ੍ਹੀ ਕਹਿੰਦੇ ਹਾਂ। ਅਗਰ ਸੰਸਾਰੀ ਉਮਰ ਦੇਖੀ ਜਾਵੇ,
ਉਹ ਸਰੀਰਕ ਪੱਖੋਂ ਤਾਂ ਬਾਲ ਸੀਗੇ, ਪਰ ਸੋਚ ਪੱਖੋਂ ਉਹ ਬਾਬਾ ਜੀ ਸੀਗੇ।
ਬਾਬੇ ਸੀ, ਬਾਬੇ ਸੀ, ਬਾਬਾ ਸੀਗੇ, ਸਹੀ ਗੱਲ ਆ। ਬਜ਼ੁਰਗਾਂ ਵਾਲੀ ਸੋਚ ਰੱਖਦੇ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਝੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਕਹਿ ਕੇ ਪੁਕਾਰਦੇ ਹਾਂ।
ਬਾਬਾ ਜੁਝਾਰ ਸਿੰਘ ਜੀ, ਜਾਂਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਤੇ ਆਓ ਆਪਾਂ ਇਹਨਾਂ ਨੂੰ, ਗੁਰੂ ਸਾਹਿਬਾਨਾਂ ਨੂੰ ਯਾਦ ਕਰੀਏ, ਗੁਰੂ ਸਾਹਿਬ ਦੇ ਲਾਲਾਂ ਨੂੰ ਯਾਦ ਕਰੀਏ, ਇਹਨਾਂ ਸਥਾਨਾਂ ਦੇ ਦਰਸ਼ਨ ਕਰੀਏ। ਇਹ ਬਹੁਤ ਜ਼ਰੂਰੀ ਆ। ਗੁਰ ਇਤਿਹਾਸ ਹੋਣਾ, ਇਹ ਸੁਣਨਾ ਸੁਣਾਉਣਾ ਬਹੁਤ ਜ਼ਰੂਰੀ ਆ। ਸਾਨੂੰ ਹਰ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਇਹ ਚੀਜ਼ ਸੁਣਾਉਣਾ ਚਾਹੀਦਾ।
ਹਾਂਜੀ।
ਸਾਨੂੰ ਸਾਡੇ ਦਾਦੇ ਦਾਦੀਆਂ, ਸਾਡੇ ਨਾਨੇ ਨਾਨੀਆਂ ਸੁਣਾਉਂਦੇ ਹੁੰਦੇ ਸੀ, ਮੈਂ ਤੁਹਾਨੂੰ ਸੁਣਾਉਣੀ ਆ ਪੁੱਤ।
ਹਾਂਜੀ।
ਠੀਕ ਹੈ ਨਾ? ਇਹ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਇਤਿਹਾਸ ਸੁਣਨਾ ਸੁਣਾਉਣਾ।
ਆਪਾਂ ਨੂੰ ਪੋਹ ਦੇ ਮਹੀਨੇ ਦਾ ਤਾਂ ਇਤਿਹਾਸ ਸੁਣਨਾ ਚਾਹੀਦਾ ਕਿ ਗੁਰੂ ਸਾਹਿਬਾਨ ਨੇ ਆਪਣੇ ਪੰਥ ਲਈ ਕਿੱਡੀ ਕੁਰਬਾਨੀ ਦਿੱਤੀ ਆ, ਆਪਣਾ ਸਾਰਾ ਸਰਬੰਸ ਵਾਰਤਾ।
ਸਰਬੰਸ ਵਾਰਤਾ।
ਆਪਣੇ ਪਿਤਾ ਕਿਸੇ ਦੂਜੇ ਧਰਮ ਲਈ ਵਾਰਤੇ, ਇੰਨਾ ਜਿਗਰਾ ਰੱਖਦੇ ਸੀਗੇ। ਇਹ ਸੀ 9 ਪੋਹ ਦਾ ਇਤਿਹਾਸ। ਤੇ ਅੱਜ ਆਪਾਂ ਸੁਣਿਆ ਕਿ ਕਿਵੇਂ ਗੁਰੂ ਮਹਾਰਾਜ ਨੇ ਟਿੰਡ ਦਾ ਸਰ੍ਹਾਣਾ ਲਾ ਕੇ, ਖੂਹ ਦੇ ਕੋਲ ਟਿੰਡ ਦਾ ਸਰ੍ਹਾਣਾ ਲਾ ਕੇ ਮਹਾਰਾਜ ਨੇ ਵਿਸ਼ਰਾਮ ਕੀਤਾ। ਕੰਡਿਆਂ ਤੇ ਪੈ ਕੇ ਤੇ ਮਹਾਰਾਜ ਦੇ ਸਾਰੇ ਵਸਤਰ, ਜਾਮਾ ਮਹਾਰਾਜ ਪਾੜ ਗਿਆ, ਮਹਾਰਾਜ ਦਾ ਜਾਮਾ, ਤੇ ਮਹਾਰਾਜ ਦੇ ਪੈਰਾਂ 'ਚ, ਗੁਰੂ ਪਿਤਾ ਦੇ ਪੈਰਾਂ 'ਚ ਵੀ ਕੰਡੇ ਵੜੇ, ਖੂਨ ਨਿਕਲਦਾ। ਤੇ ਦੂਜੇ ਪਾਸੇ ਗੰਗੂ ਨੇ ਵੀ ਮੋਹਰਾਂ ਦੇ ਲਾਲਚ ਆ ਕੇ ਮੋਰਿੰਡੇ ਕੋਤਵਾਲੀ 'ਚ ਰਿਪੋਰਟ, ਮਤਲਬ ਦੱਸਿਆ ਆ, ਉੱਥੇ ਇਨਫੋਰਮ ਕਰਿਆ ਆ ਉਹਨਾਂ ਨੂੰ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਮੇਰੇ ਘਰੇ ਬੈਠੇ ਨੇ, ਅਤੇ ਉਹ ਉਹਨਾਂ ਨੂੰ ਕੈਦ ਕਰਕੇ ਲੈ ਗਏ। ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਅੱਜ ਦੀ ਰਾਤ ਉਹ ਮੋਰਿੰਡੇ ਕੋਤਵਾਲੀ 'ਚ ਕੱਟੀ। ਤੇ ਇਹ ਸੀਗਾ ਅੱਜ ਦਾ ਇਤਿਹਾਸ। ਕੱਲ੍ਹ ਨੂੰ ਆਪਾਂ 10 ਪੋਹ ਦਾ ਇਤਿਹਾਸ ਸੁਣਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਮੇਰਾ ਚੈਨਲ Pritpal Singh Jhajj ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।